ਮੈਡੀਕਲ ਪ੍ਰੋਟੈਕਸ਼ਨ ਐਸੋਸੀਏਸ਼ਨ ਪੰਜਾਬ ਦੇ ਪ੍ਰਧਾਨ ਡਾਕਟਰ ਜਸਵਿੰਦਰ ਸਿੰਘ ਕਾਲਖ ਦੀ ਅਗਵਾਈ ਹੇਠ ਅਤੇ ਜ਼ਿਲ੍ਹਾ ਫਰੀਦਕੋਟ ਦੇ ਪ੍ਰਧਾਨ ਡਾਕਟਰ ਰਸ਼ਪਾਲ ਸਿੰਘ ਸਿੰਧੂ ਦੀ ਰਹਿਨਮਾਈ ਹੇਠ ਜ਼ਿਲ੍ਹਾ ਫਰੀਦਕੋਟ ਤੇ ਕੋਟਕਪੂਰਾ ਵਿੱਚ ਇੱਕ ਵਿਸ਼ਾਲ ਜਨ ਰੈਲੀ ਕੀਤੀ ਗਈ ਇਸ ਰੈਲੀ ਵਿੱਚ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਹਜ਼ਾਰਾਂ ਦੀ ਗਿਣਤੀ ਵਿੱਚ ਡਾਕਟਰ ਸਾਥੀਆਂ ਨੇ ਭਰਪੂਰ ਸ਼ਿਰਕਤ ਕੀਤੀ। ਪੈਲੀ ਪ੍ਰੰਤ ਡਾਕਟਰ ਸਾਥੀਆਂ ਵੱਲੋਂ ਪੈਦਲ ਮਾਰਚ ਕਰਦੇ ਹੋਏ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾ ਦੀ ਕੋਠੀ ਦਾ ਘਰਾਉ ਕੀਤਾ ਗਿਆ। ਇਸ ਮੌਕੇ ਐਸੋਸੀਏਸ਼ਨ ਵੱਲੋਂ ਆਪਣੀਆਂ ਮੰਗਾਂ ਸੰਬੰਧੀ ਇੱਕ ਮੰਗ ਪੱਤਰ ਵਿਧਾਨ ਸਭਾ ਸਪੀਕਰ ਨੂੰ ਸੌਂਪਿਆ ਗਿਆ। ਮੰਗ ਪੱਤਰ ਪ੍ਰਾਪਤ ਕਰਨ ਪ੍ਰੰਤ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾ ਨੇ ਡਾਕਟਰ ਸਾਥੀਆਂ ਨੂੰ ਭਰੋਸਾ ਦਿਵਾਇਆ ਕਿ ਉਹਨਾਂ ਦੀਆਂ ਜਾਇਜ ਮੰਗਾਂ ਤੇ ਜਲਦੀ ਹੀ ਗੰਭੀਰਤਾ ਨਾਲ ਵਿਚਾਰ ਚਰਚਾ ਕੀਤੀ ਜਾਵੇਗੀ ਅਤੇ ਸਰਕਾਰ ਪੱਧਰ ਲੋੜੀ ਦੇ ਕਦਮ ਚੁੱਕੇ ਜਾਣਗੇ ਇਸ ਮੌਕੇ ਤੇ ਆਗੂਆਂ ਨੇ ਕਿਹਾ ਹੈ ਕਿ ਜਦ ਤੱਕ ਡਾਕਟਰਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਸ਼ੰਗਾਰ ਚ ਜਾਰੀ ਰਹੇਗਾ ਟ੍ਰੈਲੀ ਦੌਰਾਨ ਸੁਰੱਖਿਆ ਪ੍ਰਬੰਧ ਪੂਰੀ ਤਰ੍ਹਾਂ ਮੌਜੂਦ ਰਹੇ ਅਤੇ ਕਾਗਜ਼ ਕਰਮ ਸ਼ਾਂਤੀਪੂਰਵਕ ਢੰਗ ਨਾਲ ਸੰਪੂਰਨ ਹੋਇਆ ਇਸ ਮੌਕੇ ਤੇ ਡਾਕਟਰ ਜਸਵਿੰਦਰ ਸਿੰਘ ਕਾਲਖ ਪੰਜਾਬ ਪ੍ਰਧਾਨ ਅਤੇ ਡਾਕਟਰ ਸਤਨਾਮ ਸਿੰਘ ਯੂ ਸਟੇਟ ਐਕਟਿੰਗ ਪ੍ਰਧਾਨਾ ਤਰਨਤਾਰਨ ਡਾਕਟਰ ਰਣਜੀਤ ਸਿੰਘ ਰਾਣਾ ਸਟੇਟ ਜਰਨਲ ਸੈਕਟਰੀ ਤਰਨਤਾਰਨ ਡਾਕਟਰ ਜਸਵੀਰ ਸਿੰਘ ਖਾਲਸਾ ਸਟੇਟ ਮੇਨ ਐਡਵਾਈਜ਼ਰ ਆਫ ਸ੍ਰੀ ਮੁਕਸਰ ਸਾਹਿਬ ਡਾਕਟਰ ਧਰਮਪਾਲ ਸਿੰਘ ਸਟੇਟ ਕੈਸ਼ੀਅਰ ਸੰਗਰੂਰ ਡਾਕਟਰ ਬਲਕਾਰ ਸਿੰਘ ਸਟੇਟ ਸਰਪ੍ਰਸਤ ਪਟਿਆਲਾ ਡਾਕਟਰ ਜੇ ਸ਼ਰਮਾ ਰਾਜੂ ਸਟੇਟ ਪ੍ਰੈਸ ਸੈਕਟਰੀ ਲੁਧਿਆਣਾ ਡਾਕਟਰ ਦਿਦਾਰ ਸਿੰਘ ਸਟੇਟ ਆਰਗੇਨਾਈਜ਼ਰ ਸੈਕਟਰੀ ਡਾਕਟਰ ਮਿੱਠੂ ਮੁਹੰਮਦ ਸਟੇਟ মিডিਆ ਇਨਚਾਰਜ ਬਰਨਾਲਾ ਡਾਕਟਰ ਰਸ਼ਪਾਲ ਸਿੰਘ ਸੰਧੂ ਜ਼ਿਲ੍ਹਾ ਪ੍ਰਧਾਨ ਡਾਕਟਰ ਗਰਤੇਜ ਸਿੰਘ ਉਚਾਕੀ ਜਰਨਲ ਸੈਕਟਰੀ ਡਾਕਟਰ ਜਗਦੇਵ ਸਿੰਘ ਚੈਲ ਲੀਗਲ ਡਿਵਾਈਜ਼ਰ ਪੰਜਾਬ ਡਾਕਟਰ ਕਸ਼ਮੀਰ ਸਿੰਘ ਮੀਤ ਪ੍ਰਧਾਨ ਪੰਜਾਬ ਡਾਕਟਰ ਕੌਰ ਸਿੰਘ ਸੂਰਖੋਰੀ ਚੇਅਰਮੈਨ ਜ਼ਿਲ੍ਹਾ ਫਰੀਦਕੋਟ ਡਾਕਟਰ ਅਮਰਤਪਾਲ ਸਿੰਘ ਟਹਿਣਾ ਬਲਾਕ ਪ੍ਰਧਾਨ ਫਰੀਦਕੋਟ ਡਾਕਟਰ ਭਾਰਤ ਪੂਸ਼ਣ ਪ੍ਰਧਾਨ ਸਾਧਕ ਡਾਕਟਰ ਸਤਨਾਮ ਸਿੰਘ ਬਲਾਕ ਪ੍ਰਧਾਨ ਬਰਗਾੜੀ ਡਾਕਟਰ ਸੋਹਣ ਸਿੰਘ ਮਾਣਾ ਬਲਾਕ ਪ੍ਰਧਾਨ ਬਾਜਾਖਾਨਾ ਡਾਕਟਰ ਗੁਰਨਾਇਬ ਸਿੰਘ ਮੱਲਾ ਚੇਅਰਮੈਨ ਬਾਜਾਖਾਨਾ ਡਾਕਟਰ ਸਲੀਮ ਖਿਲਜੀ ਬਲਾਕ ਪ੍ਰਧਾਨ ਜੈਤੋ ਡਾਕਟਰ ਬਲਵੀਰ ਸਿੰਘ ਬਲਾਕ ਪ੍ਰਧਾਨ ਪੰਜਗਰਾਈ ਅਤੇ ਹਜ਼ਾਰਾਂ ਦੀ ਗਿਣਤੀ ਵਿੱਚ ਡਾਕਟਰ ਸਾਥੀ ਹਾਜ਼ਰ ਰਹੇ ਇਸ ਮੌਕੇ ਤੇ ਪ੍ਰੈਸ ਨਾਲ ਗੱਲਬਾਤ ਕਰਦੇ ਹੋਏ ਡਾਕਟਰ ਜਸਵਿੰਦਰ ਸਿੰਘ ਕਲਖ ਪੰਜਾਬ ਪ੍ਰਧਾਨ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਅਤੇ ਡਾਕਟਰ ਸਾਥੀਆਂ ਨੂੰ ਭਰੋਸਾ ਦਿੰਦੇ ਹੋਏ ਕੀ ਕਿਹਾ ਤੁਸੀਂ ਵੀ ਦੇਖੋ ਕੋਟਕਪੂਰਾ ਤੋਂ ਗੁਰਪ੍ਰੀਤ ਪੱਕਾ ਦੀ ਇਹ ਵਿਸ਼ੇਸ਼ ਰਿਪੋਰਟ ਦਰਕਾਲਕਾਂ ਪ੍ਰਧਾਨ ਮੈਡੀਕਲ ਪ੍ਰੈਕটিশਨਰ ਰਜਿਸਟ੍ਰੇਸ਼ਨ 295 ਪੰਜਾਬ ਸਰ ਇਹ ਹੀ ਨੋਟ ਰੱਖਿਆ ਜੀ ਅ ਅੱਜ ਨਹੀਂ ਰੋੜ ਪਈ ਜੀ ਸਾਡੀਆਂ ਮੰਗਾਂ ਜਿਹੜੀਆਂ ਲੰਬੀਆਂ ਲੰਬੇ ਸਮੇਂ ਤੋਂ ਚੱਲ ਰਹੀਆਂ ਨੇ ਪਿਛਲੇ ਸਰਕਾਰਾਂ ਨਾਲ ਵੀ ਅਸੀਂ ਇਦਾਂ ਟਕਰਾਉਂਦੇ ਰਹੇ ਆ ਕਿਸੇ ਵੀ ਸਰਕਾਰ ਨੇ ਮਸਲਾ ਹੱਲ ਨਹੀਂ ਕੀਤਾ ਜਦੋਂ ਇਹ ਸਰਕਾਰ ਚੋਣਾਂ ਦੇ ਦੌਰਾਨ ਸਾਨੂੰ ਵਾਅਦੇ ਕਰਕੇ ਸਾਡਾ ਜਿਹੜਾ ਮੈਨੀਫੈਸਟੋ ਵਿੱਚ ਪਾ ਕੇ ਮੰਗ ਤੇ ਪਹਿਲਾਂ ਵੀ ਸਾਡੇ ਧਾਰਨਾ ਵਿੱਚ ਬੋਲ ਕੇ ਜਾਂਦੇ ਰਹੇ ਨੇ ਸਾਰੇ ਇਹਨਾਂ ਦੇ ਲੀਡਰ ਸਾਹਿਬਾਨ ਸੰਮਾ ਸਾਹਿਬ ਦੇ ਨਾਲ ਜਿਹੜੇ ਜੋ ਵੀ ਸੌਲੇ ਸੱਤੀ ਨੇ ਤੇ ਪਰ ਜਦੋਂ 4 ਸਾਲ ਬੀਤਣ ਤੋਂ ਬਾਅਦ ਵੀ ਸੱਲਣ ਜਿਹੜੀਆਂ ਮੰਗਾਂ ਨੇ ਉਹ ਇਹਨਾਂ ਨੇ ਪੂਰੀਆਂ ਨਹੀਂ ਕੀਤੀਆਂ ਪਿਛਲੇ ਸਰਕਾਰਾਂ ਵਾਂਗੂੰ ਇਦਾਂ ਹੀ ਇਹ ਵੀ ਵਾਦਾ ਫਲਫੀ ਕਰਕੇ ਸਾਡੇ ਨਾਲ ਧੋਖੇ ਦੇ ਨਾਲ ਹੁਣ ਤੱਕ ਇਸ ਤਰੀਕਾ ਕਰਦੇ ਰਹੇ ਨੇ ਕੀ ਮੰਗਾਂ ਨੇ ਤੁਹਾਡੀਆਂ ਮੰਗਾਂ ਸਾਡੀਆਂ ਜਾਇਜ਼ ਨੇ ਜੀ ਪਿਛਲੇ ਲੰਬੇ ਸਮੇਂ ਤੋਂ ਜੋ ਮੈਂ ਤੁਹਾਨੂੰ ਦੱਸਾਂ ਤੋਂ ਢੋਲੇ ਪਹਿਲਾਂ ਤੋਂ ਮੈਂ ਧੰਨਵਾਦ ਕਰਦਾ ਸਾਰੇ ਹੀ মিডিਆ ਦਾ ਜਿਨ੍ਹਾਂ ਨੇ ਤੁਹਾਡੀ ਤੁਸੀਂ ਹਮੇਸ਼ਾ ਸੱਡੀ ਮੰਗ ਨੂੰ ਪੰਜਾਬ ਸਰਕਾਰ ਦੇ ਟੇਬਲ 'ਤੇ ਲੈ ਕੇ ਜਾਂਦੇ ਰਹੇ ਤੁਹਾਡਾ तहे ਦਿਲੋਂ ਧੰਨਵਾਦ ਨਾਲ ਦੇ ਨਾਲ ਮੰਗਾ ਇਹ ਹੀ ਨੇ ਕਿ ਅਸੀਂ ਪੰਜਾਬ ਦੇ ਸੂਬਿਆਂ ਤੋਂ ਬਾਹਰ ਤੋਂ ਰਿਸਟ੍ਰ ਸਾਨੂੰ ਪੰਜਾਬ ਚ ਕੰਮ ਕਰਨ ਦਾ ਜਿਹੜਾ ਹੈਗਾ ਜ਼ਿਕਰ ਦਿੱਤਾ ਜਾਵੇ ਅਸੀਂ 30-30 ਸਾਲ ਤੋਂ ਲਗਾਤਾਰ ਜਿਹੜੇ ਪ੍ਰੈਕਟਿਸ ਕਰ ਰਹੇ ਹਾਂ ਤੇ ਤੇਲਵੇ ਦੇ ਅਧਾਰ ਤੇ ਸਾਡਾ ਮਸਲਾ ਹੱਲ ਕੀਤਾ ਜਾਵੇ ਜਿਵੇਂ ਪਾਣੇ ਦਾ ਮਸਲਾ ਹੱਲ ਕੀਤਾ ਕਿ ਕਾਨੂੰਨ ਬਣਾ ਕੇ ਪਾਣੇ ਦਾ ਮਸਲਾ ਹੱਲ ਹੋਇਆ ਪੰਜਾਬ ਦਾ ਇਸ ਤਰ੍ਹਾਂ ਹੀ ਸਾਡੇ ਜਿਹੜੇ ਸਮਾਜਿਕ ਰੋਲ ਨੂੰ ਦੇਖਦੇ ਹੋਏ ਕਿਉਂਕਿ 80% ਲੋਕਾਂ ਦੇ ਅਸੀਂ ਡਾਕਟਰਾਂ ਤੇ ਜਿਹੜੇ ਸਭ ਤੋਂ ਦਵਾਈਆਂ ਲੈਂਦੇ ਨੇ ਪਿੰਡਾਂ ਦੇ ਵਿੱਚ ਸラム ਬਸਤੀਆਂ ਚ ਤੇ ਇਹ ਸਮਾਜਿਕ ਮਸਲਾ ਦੇਖਦੇ ਹੋਏ ਇਹਨੂੰ ਬਕਾਇਆ ਤੌਰ ਦੇ ਉੱਪਰ ਕਾਨੂੰਨ ਬਣਾ ਕੇ ਸਾਡਾ ਮਸਲਾ ਹੱਲ ਕੀਤਾ ਜਾ ਸਕਦਾ ਇਹੀ ਸਾਡੇ ਤਨ ਮੰਗਣ ਹਾਂਜੀ ਤੁਹਾਡਾ ਕੀ ਸੀ ਕਿਸ ਅੱਜ ਸਾਡਾ ਹੈਗਾ ਜੀ ਅਸੀਂ ਪਹਿਲਾਂ ਵੀ ਸਰਕਾਰ ਦੇ ਖਿਲਾਫ ਲੜਾਈ ਦੇਣੀ ਸੀ ਲੇਕਿਨ ਹੜਾਂ ਦੇ ਦੌਰਾਨ ਸਾਡੇ ਜਾਂ ਟੀਮਾਂ ਜਿਹੜੀਆਂ ਹੈਗੀਆਂ ਪੰਜਾਬ ਦਾ ਹੜਾਂ ਤੋਂ ਉੱਥੇ ਆਪਣੀ ਮੌਜੂਦਗੀ ਉਹਨਾਂ ਨੇ ਦਰਜ ਕਰਾਈ ਆ 40 ਦਿਨ ਉੱਥੇ ਲਗਾਤਾਰ ਰਹੇ ਆ ਔਰ ਮੈਂ ਜਿਹੜੀ ਗੱਲ ਕਹਿਣਾ ਚਾਹੁੰਦਾ ਕਿ ਅੱਜ ਤੋਂ ਬਾਅਦ ਸਾਡੀ ਸਰਕਾਰ ਦੇ ਖਿਲਾਫ ਲੜਾਈ ਜਿਹੜੀ ਇਹ ਪਲੇਟੀ ਜਿਹੜੀ ਰੈਲੀ ਆ ਕੋਲਗੁਪਲੀ ਧਰਤੀ ਤੇ ਹੋਈ ਆ ਇੱਥੇ ਸ਼ੁਰੂਆਤ ਕੀਤੀ ਆ ਤੇ ਅੱਜ ਅਸੀਂ ਬਲਦਾਸ ਸੰਧਵਾਦੀ ਜੀ ਨੂੰ ਕਿਉਂਕਿ ਇਹਨਾਂ ਨੇ ਸਾਡੀ ਮੰਗ ਆ ਉੱਥੇ ਸਮਰਥਨ ਕੀਤਾ ਸੀ ਇਹਨਾਂ ਨੂੰ ਅਸੀਂ ਆਪਣਾ ਮੰਗ ਪੱਤਰ ਦੇਣ ਆਏ ਆ ਤੇ ਨਾਲ ਦੀ ਨਾਲ ਇਹਨਾਂ ਨੂੰ ਬੇਨਤੀ ਕਰਨਾ ਆ ਕਿ ਔਰ ਇਸ ਤੋਂ ਬਾਅਦ ਇਹ ਨਹੀਂ ਹੈਗਾ ਕਿ ਜਿਨ੍ਹਾਂ ਨੇ ਮੰਗ ਪਤਾ ਲੜਿਆ ਉਹ ਚੁੱਪ ਕਰਕੇ ਬਹਿ ਜਾਣਗੇ ਇਸ ਤੋਂ ਬਾਅਦ ਸਾਡੇ ਜਿਹੜੀਆਂ ਅਗਲੀਆਂ ਤੌਰ ਸਮੇਂ ਰੈਲੀਆਂ ਨੇ ਪੰਜਾਬ ਦੇ ਵਿੱਚ ਜਲੰਧਰ ਪਟਿਆਲਾ ਤੇ ਇੱਧਰ ਜਾ ਰੋਪੜ ਏਰੀਆ 'ਚ ਉਹ ਅਸੀਂ ਕਰਾਂਗੇ ਤੇ ਲਾਸਟ ਦੀ ਵੀ ਰੈਲੀ ਸਾਡੀ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਘਰਾਓ ਕੋਲੋਂ ਕਿ ਜਿੱਥੇ ਪੂਰੇ ਪੰਜਾਬ ਦੀ ਟੀਮ ਉਹ ਹਾਜ਼ਰ ਹੋਗੀ ਅੱਜ ਜਿਹੜਾ ਸਾਡਾ 6 ਕਿੱਲਾ ਦੇ ਇਸੇ ਜ਼ੋਨ ਰੈਲੀ ਸੀਗੀ ਜਿਹਦੇ ਵਿੱਚ ਜਿਲ੍ਹਾ 6 ਨੇ ਜਿਹੜੇ ਉਹੀ ਆਏ ਸੀ ਤੇ ਬਾਕੀ ਸਾਡੀ ਸਟੇਟ ਕਮੇਟੀ ਦਾ ਕੋਈ ਪੰਜਾਬ ਦੀ ਗੱਲ ਕੀਤੀ ਜਾਵੇ ਕਿੰਨੇ ਹੋਏ ਆਰਗਨਾਈਜ਼ਰ ਆਪਣੀ ਡਾਕਟਰ ਜਿਹੜੇ ਪੰਜਾਬ ਦੀ ਗੱਲ ਟੋਟਲ ਕੀਤੀ ਜਾਵੇ ਤਾਂ ਘੱਟੋ ਘੱਟ 3 ਤੋਂ 4 ਲੱਖ ਦੀ ਗਿਣਤੀ ਬਣਦੀ ਹੈ ਜਾਂ ਕਿ ਸਰਕਾਰੀ ਅੰਕੜੇ ਤੋਂ ਜ਼ਿਆਦਾ ਦੱਸਦੇ ਪਰ ਇਹ ਜਿਹੜਾ ਮਸਲਾ ਹੈਗਾ ਇਹ ਪੰਜਾਬ ਦੀ ਜਿੱਥੇ ਸਮਾਜਿਕ ਮਸਲਾ ਉੱਥੇ ਬੇਰੋਜ਼ਗਾਰੀ ਨਾਲ ਜੁੜਿਆ ਹੋਇਆ ਵੀ ਮਸਲਾ ਕਿਉਂਕਿ ਅਸੀਂ ਫਸਟ ایڈ ਦਾ ਅਧਿਕਾਰ ਮੰਗਦੇ ਆ ਤੇ ਸਾਨੂੰ ਜਿਹੜਾ ਹੈਗਾ ਅਸੀਂ ਹਮੇਸ਼ਾ ਕਹਿੰਦੇ ਆ ਕਿ ਕੋਈ ਵਲੰਟੀਅਰ ਕੋਰਸ ਕਰਾਓ ਚਾਹੇ ਕੋਈ ਸਾਨੂੰ ਮਲ ਪੰਜਾਬ ਦੇ ਵਿੱਚ ਵੱਖਰਾ ਮੈਡੀਕਲ ਤੌਰ ਦੇ ਉੱਪਰ ਕੰਮ ਕਰਨ ਦਾ ਇਜ਼ਤ ਕਰ ਲਓ ਨਿਕਲ ਕਾਨੂੰਨੀ ਇਜ਼ਤ ਕਰ ਦਿਓ ਇਹ ਸਾਡੀ ਮੰਗ ਆ ਅਸੀਂ ਹੋਰ ਸਰਕਾਰ ਤੋਂ ਕੁਝ ਨਹੀਂ ਮੰਗਦੇ ਧੰਨਵਾਦ ਭਾਈ ਜਿਹੜੇ ਮੈਡੀਕਲ ਪ੍ਰੈਕটিশਨਰ ਐਸੋਸੀਏਸ਼ਨ ਦੇ ਸਾਡੇ ਨੁਮਾਇੰਦੇ ਸਾਰੇ ਪੰਜਾਬ ਤੋਂ ਅੱਜ ਇਸ ਭਾਗਾਂ ਵਾਲੀ ਤਰਕੀਬ ਦੇ ਭਾਗ ਲਾਉਣ ਵਾਸਤੇ ਆਏ ਆ। ਔਰ ਇਹਨਾਂ ਦੀਆਂ ਪੁਸ਼ਮੰਗਾਂ ਨੇ ਔਰ ਮੇਰੇ ਮਤਲਬ ਸਰਕਾਰ ਕੋਲੇ ਵੀ ਉਹ ਮੰਗਾਂ ਚਲੀਆਂ ਗਈਆਂ ਸੀ ਉਹ ਪੰਜਾਬ ਦੀ ਵਿਧਾਨ ਸਭਾ ਦੇ ਇੱਕ ਸੈਸ਼ਨ ਦੇ ਵਿੱਚ ਵੀ ਮੇਰੇ ਵੱਲੋਂ ਕੁਝ ਹੋਰ ਸਾਡੇ ਸਾਥੀਆਂ ਵੱਲੋਂ ਵੀ ਇਹਨਾਂ ਦੀ ਮੰਗ ਨੂੰ ਬੜੇ ਵਿਸਤਾਰਪੂਰਵਕ ਰੱਖਿਆ ਗਿਆ ਸੀ। ਔਰ ਸਾਡੇ ਕੈਬਨਿਟ ਮੰਤਰੀ ਮਾਨਯੂਕਸ਼ੇਤ ਮੰਤਰੀ ਡਾਕਟਰ ਬਲਬੀਰ ਹੋਰਾਂ ਨੇ ਵੀ ਇਹਨਾਂ ਦੀਆਂ ਮੰਗਾਂ ਨੂੰ ਸਹਿਯੋਗਤਾ ਨਾਲ ਵਿਚਾਰ ਕਰਕੇ ਹੱਲ ਕਰਨ ਵੱਲ ਗੱਲ ਨੂੰ ਤੋਰਿਆ ਸੀ ਸੋ ਉਸ ਗੱਲ ਨੂੰ ਅੱਗੇ ਤੋਰਨ ਵਾਸਤੇ ਸਪੀਡ ਅਪ ਕਰਨ ਵਾਸਤੇ ਮੇਰਾ ਖਿਆਲ ਹੈ ਤੇ ਸਾਡੇ ਪ੍ਰਧਾਨ ਜੀ ਔਰ ਸਾਡੇ ਸਾਰੇ ਸਾਥੀ ਅੱਜ ਇੱਥੇ ਆਏ ਆ ਪਹਿਲਾਂ ਤਾਂ ਮੈਂ ਇਹਨਾਂ ਨੂੰ ਜੀ ਆਇਆਂ ਕਿਹਾ ਧੰਨ ਧੰਨ ਸਰ ਕਿਸ ਤਰ੍ਹਾਂ ਦੀ ਬੁਰਗਾਨੀ ਮੰਗ ਰਹੀ ਨੇ ਹੈਗੀ ਹੈ ਦੇਖੋ ਇਹਨਾਂ ਦੀਆਂ ਮੰਗਾਂ ਮੇਰੇ ਹਿਸਾਬ ਨਾਲ ਜਿੰਨੀ ਕਿ ਮੇਰੀ ਬੁੱਧੀ ਹੋ ਤੇ ਉਸ ਹਿਸਾਬ ਨਾਲ ਤਾਂ ਜੈਨੂਨ ਹੈ ਤੇ ਲੇਕਿਨ ਕਰਨਾ ਕਿਵੇਂ ਹੈ ਹੱਲ ਕਿਵੇਂ ਨਿਕਲਣਾ ਹੈ ਜਿਹੜੀਆਂ ਕਾਨੂੰਨੀ ਪੀਚੀ ਦੀ ਹੈ ਉਹਨਾਂ ਦਾ ਢਿੱਡ ਕਿਵੇਂ ਭਰਨਾ ਹੈ ਉਹਦੇ ਬਾਰੇ ਹੀ ਹੁਣ ਤਾਂ ਜਿਹੜੀ ਹੈ ਡਿਸਕਸ਼ਨ ਬਾਕੀ ਹੈ ਮੈਂ ਡਿਟੇਲ ਚ ਸਾਡੇ ਮੰਡਯੂ ਪ੍ਰੀਤ ਮੰਤਰੀ ਨਾਲ ਵੀ ਚਰਚਾ ਵੀ ਕਰ ਚੁੱਕਿਆ ਸੋ ਮੈਨੂੰ ਲੱਗਦਾ ਵੀ ਇਹ ਕੋਈ ਨਾ ਕੋਈ ਹੱਲ ਹੋ ਕੱਢ ਲੈਣਗੇ ਰਲ ਕੇ ਸਾਰੇ ਜਾਣੇ ਨਾ ਇਹ ਹੱਲ ਕੀ ਰਲ ਕੇ ਹੱਲ ਕੱਢ ਲੈਣਗੇ ਠੀਕ ਠੀਕ ਥੈਂਕ ਯੂ